السلام علیکم دوستو، کی حال چال اے؟ امید کرنے آں سارے دوست ویر بھرا ٹھیک ہون گے۔ زکریا، اج آپاں نا اک بہت ہی پیاری ویڈیو لے کے آئے آں بائی رنجیت Singh ਢੱਡਰੀਆਂ والے دی۔ بہت اچھی ویڈیو اے۔ ویڈیو دا جیہڑا ٹائٹل اے نا، اوہ ایہہ وے کہ جیہڑے مہاتما بدھ نیں، اوہ مہاتما گوتم بدھ صاحب، اوہ راجے توں فقیر کیویں بنے؟
مہاتما گوتم بدھ۔ میرا خیال اے بدھ مت ریلیجن دے اوہ بانی سی، ہاں جی۔ فاؤنڈر سی۔
ہاں جی، اوہ راج بھاگ توں اک فقیر والی زندگی ول کس طرح چلے گئے، اوہ کی ایسی وجوہات سن، اوہ اس ویڈیو دے وچ بائی رنجیت Singh ਢੱਡਰੀਆਂ والے بیان کر رہے تے آپاں ویڈیو دا آغاز کرنے آں۔ ملاں گے ویڈیو
ایہہ دوستو، اسیں چھوٹے چھوٹے پارٹ بناواں گے، ایہہ ویڈیو بہت لمبی اے۔ ہاں جی۔ انشاءاللہ تہاڈے نال ساری ویڈیو شیئر کراں گے۔
ਮਹਾਤਮਾ ਬੁੱਧ, ਉਹਨਾਂ ਦੇ ਪਿਤਾ, ਉਹਨਾਂ ਦਾ ਨਾਂ ਸੀ ਸਿਧਾਰਥ। ਬਚਪਨ ਦਾ ਨਾਂ ਸੀ ਸਿਧਾਰਥ, ਰਾਜਕੁਮਾਰ ਸਿਧਾਰਥ। ਧਿਆਨ ਨਾਲ ਸੁਣਿਓ। ਕਿਸੇ ਨੇ ਦੱਸਿਆ, ਰਾਜਿਆ, ਤੇਰੇ ਪੁੱਤ ਨੇ ਵੱਡਾ ਹੋ ਕੇ ਫਕੀਰ ਬਣ ਜਾਣਾ, ਇਹਦਾ ਮਨ ਉਪਰਾਮ ਹੋ ਜਾਏਗਾ, ਰਾਜ ਤੋਂ ਵੈਰਾਗੀ ਹੋ ਜਾਏਗਾ, ਇਹਨੇ ਰਾਜ ਕਰਨਾ ਨਹੀਂ। ਸਿਧਾਰਥ ਦੇ ਪਿਤਾ ਨੇ ਕਿਹਾ, ਇਹਦਾ ਵੈਰਾਗੀ ਮਨ ਹੋਣ ਹੀ ਨਹੀਂ ਦੇਣਾ, ਮਨ ਖੁਸ਼ ਹੀ ਰੱਖਾਂਗੇ ਸਦਾ, ਇਹਦਾ ਮਨ ਵੈਰਾਗੀ ਕਿਵੇਂ ਹੋ ਜੂ? ਵੈਰਾਗ ਬੰਦੇ ਨੂੰ ਲੱਗੇਗਾ, ਕੋਈ ਵਿਛੋੜਾ ਪਵੇ, ਕੋਈ ਦੁੱਖ ਹੋਵੇ, ਤਾਂ ਹੀ ਵੈਰਾਗੀ ਹੋਊ। ਰਾਜਾ ਕਹਿੰਦਾ, ਪੁੱਤ ਮੇਰਾ ਹੈ, ਕੱਲਾ ਕੱਲਾ ਮੇਰਾ ਪੁੱਤ ਹੈ ਤੇ ਮੈਂ ਵੈਰਾਗੀ ਹੋਣ ਹੀ ਨਹੀਂ ਦੇਣਾ। ਰਾਜਕੁਮਾਰ ਸਿਧਾਰਥ ਨੂੰ ਇੰਨੀਆਂ ਸੁੱਖ ਸਹੂਲਤਾਂ 'ਚ ਰੱਖਿਆ, ਇਹਦੇ ਸਾਹਮਣੇ ਕਦੇ ਤਕਲੀਫ ਨਹੀਂ ਵੇਖੀ ਇਹਨੇ, ਕਿਸੇ ਦੀ ਤਕਲੀਫ ਨਹੀਂ ਵੇਖੀ, ਕੋਈ ਇਹਦੇ ਸਾਹਮਣੇ ਮੁਸ਼ਕਲ ਨਹੀਂ ਆਈ। ਐਦਾਂ ਪਾਲਿਆ, ਬੜਾ ਸੌਫਟ ਸੀ। ਕਈ ਸਾਲ ਏਦਾਂ ਹੀ ਲੰਘ ਗਏ। ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਘਰ ਵਾਲੀ ਸੀ ਆਈ, ਫਿਰ ਇੱਕ ਬੱਚਾ ਹੋਇਆ, ਰਾਹੁਲ ਉਹਦਾ ਨਾਂ ਰੱਖਿਆ ਬੱਚੇ ਦਾ। ਬੜੀ ਸੋਹਣੀ ਜ਼ਿੰਦਗੀ ਬਤੀਤ ਹੋ ਰਹੀ ਸੀ। ਤੇ ਸਿਧਾਰਥ ਦਾ ਇੱਕ ਵਜ਼ੀਰ ਕਹਿ ਸਕਦੇ ਆਂ ਆਪਾਂ, ਉਹਦਾ ਨੇੜੇ ਵਾਲਾ ਇੱਕ ਸਾਥੀ, ਰਥਵਾਹੀ ਵੀ ਕਦੇ ਕਦੇ, ਚੰਨਾ ਉਹਦਾ ਨਾਂ ਸੀ, ਚੰਨਾ। ਰਾਜਕੁਮਾਰ ਸਿਧਾਰਥ ਨੇ ਇੱਕ ਦਿਨ ਇੱਛਾ ਜ਼ਾਹਰ ਕੀਤੀ, ਕਹਿੰਦੇ, ਚੰਨਿਆ ਓਏ, ਕਿਤੇ ਘੁੰਮ ਕੇ ਆਈਏ, ਬਾਹਰ ਨਿਕਲੀਏ।
ਚੰਨਾ ਕਹਿੰਦਾ, ਛੱਡੋ ਜੀ, ਆਪਾਂ ਕੀ ਲੈਣ ਜਾਣਾ, ਕਦੇ ਬਾਹਰ ਨਿਕਲਿਆ ਹੀ ਨਹੀਂ ਸੀ। ਮਾਹੌਲ ਇਹੋ ਜਿਹੇ 'ਚ ਰੱਖਿਆ ਉਹਨੂੰ, ਕਦੇ ਬਾਹਰ ਹੀ ਨਹੀਂ ਕੱਢਿਆ। ਕਹਿੰਦੇ, ਨਹੀਂ ਨਹੀਂ, ਮੈਂ ਘੁੰਮਣ ਜਾਣਾ, ਚੱਲ ਚੱਲੀਏ। ਚੰਨਾ ਚਲਾਉਂਦਾ ਹੈ ਰਥ, ਹੱਕਦਾ ਹੈ ਰਥ, ਤੇ ਇਹ ਆਪ ਰਥ ਤੇ ਚੜ੍ਹ ਗਿਆ ਰਾਜਕੁਮਾਰ ਸਿਧਾਰਥ। ਚੱਲਦਿਆਂ ਚੱਲਦਿਆਂ ਸਾਹਮਣੇ ਕੀ ਵੇਖਿਆ? ਇੱਕ ਬੰਦਾ ਹਾਏ ਕੁਰਲਾਹਟ ਕਰਦਾ, ਢਿੱਡ ਫੜੀ ਜਾ ਰਿਹਾ, ਦਰਦ ਹੋ ਰਿਹਾ ਬੜਾ ਭੈੜਾ, ਹਾਏ ਹਾਏ ਕਰਦਾ। ਸਿਧਾਰਥ ਪੁੱਛਦਾ, ਚੰਨਿਆ ਓਏ ਆਹ ਕੀ ਹੋ ਰਿਹਾ ਬੰਦਾ, ਇਹ ਕੀ ਕਰਦਾ ਹੈ? ਕਹਿੰਦੇ, ਚੀਕਾਂ ਮਾਰਦਾ ਹੈ, ਰੋਂਦਾ ਹੈ। ਸਿਧਾਰਥ ਨੇ ਕਦੇ ਕੋਈ ਬੰਦਾ ਰੋਂਦਾ ਹੀ ਨਹੀਂ ਸੀ ਵੇਖਿਆ ਸਾਰੀ ਜ਼ਿੰਦਗੀ 'ਚ। ਕਹਿੰਦੇ, ਰੋਂਦਾ ਹੈ, ਇਹਨੂੰ ਕੀ ਹੋਇਆ ਹੈ? ਕਹਿੰਦੇ, ਇਹਦੇ ਦਰਦ ਹੋ ਰਿਹਾ, ਇਹਦੇ ਤਕਲੀਫ ਹੋ ਰਹੀ ਹੈ, ਇਹਦੇ ਪੇਟ 'ਚ ਪ੍ਰੋਬਲਮ ਹੈ, ਦਰਦ ਹੈ। ਸਿਧਾਰਥ ਪੁੱਛਦਾ ਵੀ ਇਹ ਦਰਦ ਹੋ ਜਾਂਦਾ ਹੁੰਦਾ ਹੈ? ਕਹਿੰਦੇ, ਹੁੰਦਾ ਹੈ। ਕਹਿੰਦੇ, ਬਾਕੀਆਂ ਨੂੰ ਵੀ ਹੋ ਜਾਂਦਾ ਹੈ? ਕਹਿੰਦੇ, ਹੋ ਜਾਂਦਾ ਹੈ। ਸਿਧਾਰਥ ਪੁੱਛਦਾ, ਕਦੇ ਮੈਨੂੰ ਵੀ ਹੋ ਸਕਦਾ ਹੈ? ਚੰਨਾ ਕਹਿੰਦਾ, ਜੁਗ ਜੁਗ ਜੀਓ, ਤੁਹਾਨੂੰ ਕਿਉਂ ਦਰਦ ਹੋਵੇ? ਕਹਿੰਦੇ, ਪਰ ਇਹ ਦੱਸ ਵੀ ਹੋ ਸਕਦਾ ਹੈ? ਕਹਿੰਦੇ, ਜੀ ਦਰਦ ਦਾ ਕੀ ਪਤਾ, ਬਿਮਾਰੀ ਦਾ ਕੀ ਪਤਾ ਕਿਹਦੇ ਤੇ ਆ ਜੇ, ਇਹ ਹੋ ਸਕਦਾ ਹੈ, ਕੀ ਪਤਾ ਲੱਗਦਾ, ਬਿਮਾਰੀ ਹੈ ਤੇ ਕਿਸੇ ਤੇ ਵੀ ਆ ਸਕਦੀ ਹੈ। ਇੰਨੀ ਗੱਲ ਸੁਣ ਕੇ ਵੀ ਮੈਨੂੰ ਵੀ ਬਿਮਾਰੀ ਆ ਸਕਦੀ ਹੈ। ਸਿਧਾਰਥ ਕਹਿਣ ਲੱਗਾ, ਚੰਨਿਆ ਹੁਣ ਨਹੀਂ ਸੈਰ ਕਰਨ ਜਾਣਾ, ਚੱਲ ਚੱਲੀਏ ਵਾਪਸ। ਵਾਪਸ ਚਲਿਆ ਗਿਆ। ਕਈ ਦਿਨ ਨੀਂਦ ਨਹੀਂ ਆਈ ਸਿਧਾਰਥ ਨੂੰ ਵੀ ਬਿਮਾਰੀ ਵੀ ਆ ਜਾਂਦੀ ਹੁੰਦੀ ਹੈ, ਰੋਗ ਵੀ ਆ ਜਾਂਦਾ ਹੁੰਦਾ। ਲਓ ਅੱਗੇ ਕੁਝ ਦਿਨ ਲੰਘੇ, ਕੁਝ ਮਹੀਨੇ ਲੰਘੇ, ਚੰਨਿਆ ਅੱਜ ਚੱਲੀਏ ਓਏ ਸੈਰ ਕਰਨ, ਚੱਲ ਬੱਗੀ ਤੇ ਘੁਮਾ ਕੇ ਲਿਆ। ਉਹ ਕਹਿੰਦਾ, ਰਹਿਣ ਦਿਓ ਜੀ ਤੁਸੀਂ, ਉਦਣ ਆਪਾਂ ਬਿਮਾਰ ਬੰਦਾ ਵੇਖ ਲਿਆ ਸੀ। ਕਹਿੰਦੇ, ਰਹਿਣ ਦਿਓ। ਕਹਿੰਦੇ, ਨਹੀਂ ਮੈਂ ਤੇ ਜਾਣਾ ਹੈ। ਹੁਣ ਮੋੜੇ ਕਿਵੇਂ? ਚੰਨੇ ਨੇ ਫੇਰ ਰਥ ਹਿੱਕਿਆ, ਉਹ ਬਹਿ ਗਿਆ। ਅੱਜ ਥੋੜੀ ਦੂਰ ਬਾਜ਼ਾਰ ਵਿੱਚ ਗਏ, ਚੰਨੇ ਨੇ ਰਥ ਹੌਲੀ ਕਰ ਲਿਆ। ਉਹ ਰੁਕ ਕਿਉਂ ਗਿਆ? ਕਹਿੰਦੇ, ਅੱਗੋਂ ਲੰਘ ਰਿਹਾ ਬਾਬਾ, ਉਹ ਬਜ਼ੁਰਗ ਕੋਈ ਲੰਘਿਆ ਜਾਂਦਾ ਹੈ, ਚਿਹਰਾ ਸੁੱਕਿਆ ਪਿਆ, ਝੁਰੜੀਆਂ ਪਈਆਂ ਹੋਈਆਂ, ਕੁੱਬ ਨਿਕਲਿਆ ਹੋਇਆ। ਉਹ ਜਦੋਂ ਏਦਾਂ ਅੱਗੋਂ ਬਜ਼ੁਰਗ ਲੰਘਿਆ ਤੇ ਪੁੱਛਦਾ ਹੈ ਸਿਧਾਰਥ ਵੀ ਇਹ ਕੌਣ ਹੈ? ਕਹਿੰਦੇ, ਬਜ਼ੁਰਗ ਹੈ। ਇਹ ਬਜ਼ੁਰਗ ਕੀ ਹੁੰਦਾ ਹੈ? ਇਹਦੇ ਸਾਹਮਣੇ ਕਦੇ ਬੁੱਢਾ ਬੰਦਾ ਨਹੀਂ ਸੀ ਲਿਆਂਦਾ ਇਹਦੇ ਪਿਓ ਨੇ। ਇਹ ਬਜ਼ੁਰਗ ਹੈ। ਕਹਿੰਦੇ, ਬਜ਼ੁਰਗ ਕਹਿੰਦੇ ਕੀ ਹੁੰਦਾ ਹੈ? ਕਹਿੰਦੇ, ਬੰਦਾ ਹੀ ਬੁੱਢਾ ਹੋ ਜਾਂਦਾ ਹੈ। ਮਤਲਬ ਕਹਿੰਦੇ, ਇਹ ਪਹਿਲਾਂ ਆਪਣੇ ਵਰਗਾ ਸੀ, ਤਕੜਾ ਸੀ, ਪਹਿਲਾਂ ਬੱਚਾ ਸੀ, ਫਿਰ ਜਵਾਨ ਹੋ ਗਿਆ, ਫਿਰ ਇੱਕ ਦਿਨ ਇਹੋ ਜਿਹਾ ਹੋ ਜਾਂਦਾ, ਬੰਦਾ ਬੁੱਢਾ ਹੋ ਜਾਂਦਾ।
ਰਾਜਕੁਮਾਰ ਕਹਿੰਦਾ, ਬੁੱਢਾ ਹੋ ਜਾਂਦਾ ਹੈ? ਹਰ ਬੰਦਾ ਹੀ ਹੁੰਦਾ ਹੈ? ਕਹਿੰਦੇ, ਹਰ ਬੰਦਾ ਹੀ ਹੁੰਦਾ ਹੈ। ਸਾਰੇ ਹੀ ਬੁੱਢੇ ਹੁੰਦੇ ਨੇ? ਕਹਿੰਦੇ, ਹੁੰਦੇ ਨੇ। ਚੰਨਿਆ, ਤੂੰ ਵੀ ਬੁੱਢਾ ਹੋਏਗਾ? ਕਹਿੰਦੇ, ਮੈਂ ਵੀ ਹੋਵਾਂਗਾ। ਫਿਰ ਚੰਨਿਆ, ਮੈਂ ਵੀ ਬੁੱਢਾ ਹੋਵਾਂਗਾ। ਕਹਿੰਦੇ ਜੀ, ਜੁਗ ਜੁਗ ਜੀਓ, ਜਵਾਨੀਆਂ ਮਾਣੋ। ਕਹਿੰਦੇ, ਇਹ ਨਾ ਗੱਲ ਦੱਸੀ, ਸੱਚੀ ਦੱਸ ਵੀ ਮੈਂ ਬੁੱਢਾ ਹੋਵਾਂਗਾ? ਕਹਿੰਦੇ, ਹੋਵਾਂਗਾ। ਮੇਰੇ ਤੇ ਵੀ ਝੁਰੜੀਆਂ ਪੈਣਗੀਆਂ? ਕਹਿੰਦੇ, ਪੈਣਗੀਆਂ। ਮੇਰੇ ਵੀ ਕੁੱਬ ਨਿਕਲੂ? ਕਹਿੰਦੇ, ਨਿਕਲੂ। ਮੇਰੇ ਵੀ ਦੰਦ ਨਿਕਲ ਜਾਣਗੇ? ਕਹਿੰਦੇ, ਨਿਕਲ ਜਾਣਗੇ। ਇਹ ਤੇ ਸਭ ਤੇ ਹੀ ਆਉਣਾ ਹੈ ਨਾ ਸਮਾਂ। ਕਾਲੇ ਕੇਸ ਸਦਾ ਨਹੀਂ ਰਹਿਣੇ, ਦੰਦ ਨਹੀਂ ਰਹਿਣੇ ਚੱਬਣ ਚੱਲਣ ਰਤਨ। ਸੇ ਸੁਣੀਅਰ ਬਹਿ ਗਏ ਹੇੜੇ ਮੁੱਤੀ ਧਾ, ਸੇ ਜਾਨੀ। ਪੜ੍ਹਦੇ ਰਹੇ ਆਂ। ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੰਦਿਆ, ਬੰਦਿਆ, ਤਿੰਨ ਰੰਗ ਨਹੀਂ ਲੱਭਣੇ ਕਾਲੇ ਕੇਸ।
ਜਵਾਨੀ ਮਾਪੇ।
ਬੋਲੋ, ਬੋਲੋ। ਕੇਸ
ਜਵਾਨੀ ਮਾਪੇ,
ਤਿੰਨ ਰੰਗ ਨਹੀਂ ਲੱਭਣੇ।
ਬੰਦਿਆ, ਬੰਦਿਆ, ਤਿੰਨ ਰੰਗ ਨਹੀਂ ਲੱਭਣੇ ਕਾਲੇ।
ਪੜ੍ਹੋ ਭੈਣੋ। ਕੇਸ ਜਵਾਨੀ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੰਦਿਆ। ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ, ਕੇਸ ਜਵਾਨੀ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੰਦਿਆ, ਬੰਦਿਆ, ਤਿੰਨ ਰੰਗ ਨਹੀਂ ਲੱਭਣੇ ਕਾਲੇ ਕੇਸ।
ਕੇਸ ਜਵਾਨੀ ਮਾਪੇ, ਕਾਲੇ ਕੇਸ।
ਕੇਸ ਜਵਾਨੀ ਤਿੰਨ ਰੰਗ ਨਹੀਂ ਲੱਭਣੇ।
ਮਾਪੇ,
ਮਾਈਕ ਦੂਰ ਰੱਖੋ।
ਬੰਦਿਆ, ਤਿੰਨ ਰੰਗ ਨਹੀਂ ਲੱਭਣੇ ਕਾਲੇ ਕੇਸ।
ਕੇਸ ਜਵਾਨੀ, ਕਾਲੇ ਕੇਸ, ਕੇਸ ਜਵਾਨੀ, ਤਿੰਨ ਰੰਗ ਨਹੀਂ ਲੱਭਣੇ। ਕਾਲੇ ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ।
ਕੇਸ ਜਵਾਨੀ ਕਾਲੇ,
ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ।
ਕਾਲੇ ਕੇਸ ਜਵਾਨੀ ਮਾਪੇ, ਕੇਸ, ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ,
ਕੇਸ ਜਵਾਨੀ ਮਾਪੇ, ਕੇਸ ਜਵਾਨੀ ਮਾਪੇ।
ਕਾਲੇ ਕੇਸ ਜਵਾਨੀ, ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ ਜਵਾਨੀ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੰਦਿਆ, ਬੰਦਿਆ, ਤਿੰਨ ਰੰਗ ਨਹੀਂ ਲੱਭਣੇ ਕਾਲੇ ਕੇਸ। ਕੇਸ ਜਵਾਨੀ
ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੰਦਿਆ, ਬੰਦਿਆ, ਤਿੰਨ ਰੰਗ ਨਹੀਂ।
ਪੜ੍ਹੋ ਜੀ। ਕੇਸ ਜਵਾਨੀ, ਕਾਲੇ ਕੇਸ ਜਵਾਨੀ, ਤਿੰਨ ਰੰਗ ਨਹੀਂ ਲੱਭਣੇ ਬੰਦਿਆ। ਇਹ ਬੁਢੇਪਾ ਆਵੇਗਾ, ਸਾਰਿਆਂ ਤੇ ਆਵੇਗਾ। ਚੰਨਿਆ, ਤੇਰੇ ਤੇ ਵੀ ਆਊ। ਰਾਜਕੁਮਾਰ ਸਿਧਾਰਥ ਨੂੰ ਜਵਾਬ ਦਿੱਤਾ ਚੰਨਾ, ਕਹਿੰਦਾ ਜੀ ਆਊ। ਕੀ ਇਹ ਬੁਢੇਪਾ ਮੇਰੇ ਤੇ ਵੀ ਆਏਗਾ? ਕਹਿੰਦੇ ਜੀ ਇਦਾਂ ਨਾ ਮੇਰੇ ਤੋਂ ਕਹਾਓ। ਕਹਿੰਦੇ ਦੱਸ, ਝੂਠ ਨਾ ਬੋਲ। ਕਹਿੰਦੇ ਜੀ ਆਏਗਾ, ਇਹਦੇ ਤੋਂ ਕੋਈ ਬਚ ਨਹੀਂ ਸਕਦਾ। ਜਿਹੜਾ ਵੀ ਆਇਆ ਜਿਹਦੇ ਤੇ ਜਵਾਨੀ, ਮੁੜ ਕੇ ਬੁਢੇਪਾ ਆਉਣਾ ਹੀ ਹੈ। ਬਸ ਇੰਨੀ ਗੱਲ ਸੁਣੀ, ਚੰਨਿਆ ਚੱਲ ਮੁੜ ਚੱਲ ਪਿੱਛੇ, ਅੱਜ ਨਹੀਂ ਅੱਗੇ ਜਾਣਾ। ਫਿਰ ਕਈ ਮਹੀਨੇ ਨਹੀਂ ਰਾਜਕੁਮਾਰ ਸਿਧਾਰਥ ਨੂੰ ਨੀਂਦ ਆਈ। ਹੈਂ, ਆਹ ਜਵਾਨੀ ਆ, ਜੋਸ਼ ਚਲਿਆ ਜਾਏਗਾ। ਬਸ ਫਿਰ ਤੀਜਾ ਸਮਾਂ ਆਇਆ, ਫਿਰ ਇੱਕ ਦਿਨ ਕਹਿੰਦੇ ਚੰਨਿਆ ਚੱਲੀਏ ਓਏ ਸੈਰ ਕਰਨ।
ਉਹ ਕਹਿੰਦਾ ਮੈਂ ਨਹੀਂ ਜੀ ਜਾਣਾ, ਤੁਸੀਂ ਤੇ ਹੋਰ ਹੀ ਗੱਲਾਂ ਲੱਗ ਜਾਂਦੇ ਕਰਨ। ਕਹਿੰਦੇ ਨਹੀਂ ਚੱਲ। ਚਲੋ ਜੀ, ਫੇਰ ਬਹਿ ਗਏ ਰਥ ਦੇ ਉੱਤੇ। ਅੱਗੇ ਵੇਖਿਆ ਕਿਸੇ ਦੀ ਅਰਥੀ ਜਾ ਰਹੀ ਸੀ। ਰਾਮ ਨਾਮ ਸੱਤ ਹੈ, ਜਿੱਦਾਂ ਕਰਦੇ ਆ ਆਪਾਂ, ਅਰਥੀ ਜਾਵੇ ਮਗਰ ਬੰਦੇ। ਇਹਨੇ ਪਹਿਲੀ ਵਾਰੀ ਮਰਿਆ ਬੰਦਾ ਵੇਖਿਆ। ਓਏ ਆਹ ਕੀ ਹੈ ਚੰਨਿਆ? ਕਹਿੰਦੇ ਕੋਈ ਬੰਦਾ ਮਰ ਗਿਆ, ਉਹਨੂੰ ਲੈ ਕੇ ਜਾ ਰਹੇ ਨੇ। ਕਹਿੰਦੇ ਮਰਨਾ ਕੀ ਹੁੰਦਾ ਹੈ? ਕਹਿੰਦੇ ਬੰਦਾ ਇੱਕ ਦਿਨ ਸਾਹ ਖਤਮ ਹੋ ਜਾਂਦੇ ਨੇ, ਇੱਕ ਦਿਨ ਮਰ ਜਾਂਦਾ।
ਨਾਮ ਨਾਮ।
ਉਹ ਚੰਨਿਆ, ਸਾਰੇ ਹੀ ਮਰ ਜਾਂਦੇ ਨੇ।
ਸੱਚ, ਯਾਨੀ ਕਿ ਜਿਹੜਾ ਕੁਝ ਹੋਇਆ ਰੱਬ।
ਕਹਿੰਦੇ ਸਾਰੇ ਮਰ ਜਾਂਦੇ।
ਅੱਛਾ, ਇਹ ਇੰਜ ਪੜ੍ਹਦੇ।
ਉਹ ਚੰਨਿਆ, ਤੂੰ ਵੀ ਮਰੇਂਗਾ?
ਪੜ੍ਹਦੇ ਨੇ।
ਕਹਿੰਦੇ ਮਰਾਂਗਾ।
ਇਹ ਮਈਤ ਨੂੰ ਜਦੋਂ ਲੈ ਜਾਂਦੇ ਨੇ।
ਸੱਚ ਦੱਸ ਚੰਨਿਆ, ਮੈਂ ਵੀ ਮਰਾਂਗਾ?
ਰਾਮ ਨਾਮ, ਰੱਬ ਨਾਮ।
ਇਹ ਚੰਨਾ ਕਿਵੇਂ ਕਵੇ ਵੀ ਤੁਸੀਂ ਵੀ ਮਰੋਗੇ? ਸਿਧਾਰਥ ਨੂੰ ਕਿਵੇਂ ਕਵੇ?
ਰੱਬ ਨੂੰ ਹੀ ਰਾਮ।
ਚੰਨਿਆ ਦੱਸ, ਮੈਂ ਮਰਾਂਗਾ? ਉਹ ਕਿਵੇਂ ਕਹੇ ਨਾ ਜੀ, ਮੈਂ ਨਹੀਂ ਇਹ ਗੱਲ ਕਹਿ ਸਕਦਾ। ਨਹੀਂ ਚੰਨਿਆ, ਹੁਣ ਸੱਚ ਦੱਸ, ਮੈਂ ਵੀ ਮਰ ਜਾਵਾਂਗਾ ਇੱਕ ਦਿਨ? ਕਹਿੰਦੇ ਹਾਂ। ਸੱਚ ਇਹੋ ਹੀ ਹੈ ਜੀ ਵੀ ਜੋ ਵੀ ਕੋਈ ਇੱਥੇ ਜੰਮਿਆ ਉਹਨੂੰ ਮਰਨਾ ਪੈਂਦਾ, ਮਰ ਜਾਣਾ ਇੱਕ ਦਿਨ ਸਭ ਨੇ। ਅੱਛਾ ਚੰਨਿਆ, ਫਿਰ ਚੱਲ ਚੱਲੀਏ ਵਾਪਸ। ਰਾਜਕੁਮਾਰ ਸਿਧਾਰਥ ਨੇ ਜਦੋਂ ਅਰਥੀ ਵੇਖ ਲਈ ਸੀ ਨਾ, ਮਰਨਾ ਸੱਚ ਹੈ। ਕਹਿੰਦੇ ਹਾਂ। ਫਿਰ ਜੇ ਮਰ ਜਾਣਾ ਹੈ, ਇਹ ਤੇ ਸਰੀਰ ਝੂਠ ਹੋ ਗਿਆ, ਫਿਰ ਜਵਾਨੀ ਝੂਠ ਹੈ। ਅੱਜ ਦਿਸ ਰਿਹਾ ਇਹ ਝੂਠ ਹੈ, ਅੱਜ ਬੋਲਦੇ ਆ ਇਹ ਝੂਠ ਹੈ, ਅੱਜ ਦੰਦ ਸੋਹਣੇ ਨੇ ਇਹ ਝੂਠ ਹੈ, ਇਹਨੇ ਇੱਕ ਦਿਨ ਝੂਠ ਹੋ ਜਾਣਾ, ਮਰ ਜਾਣਾ। ਸੁਪਨੇ ਵਾਂਗੂ ਹੀ ਯਾਦ ਨੇ, ਜਿਨ੍ਹਾਂ ਦੇ ਦੰਦ ਟੁੱਟ ਗਏ, ਨਵੇਂ ਲੱਗ ਗਏ, ਉਹਨਾਂ ਨੂੰ ਐਂ ਯਾਦ ਨੇ ਵੀ ਹੁੰਦੇ ਸੀ। ਦੰਦ ਮਰ ਚੁੱਕੇ ਨੇ ਸਾਡੇ, ਅੱਖਾਂ ਮਰ ਗਈਆਂ, ਦਾੜ੍ਹੀ ਚਿੱਟੀ ਜਿਨ੍ਹਾਂ ਦੀ ਹੋ ਗਈ ਉਹਨਾਂ ਨੂੰ ਐ ਨਹੀਂ ਲੱਗਦਾ ਵੀ ਕਦੇ ਕਾਲੀ ਹੁੰਦੀ ਸੀ, ਜਿਵੇਂ ਮਰ ਗਏ ਕਾਲੇ ਕੇਸ। ਇਦਾਂ ਹੀ ਸਰੀਰ ਇੱਕ ਦਿਨ ਮਰ ਜਾਣਾ। ਕਿੰਨੇ ਸੈੱਲ ਨੇ, ਕਿੰਨੀ ਸਰੀਰ ਦੀ ਤਾਕਤ ਹੈ ਜਿਹੜੀ ਮਰ ਗਈ। ਕਹਿੰਦੇ ਫਿਰ ਇਹ ਸੱਚ ਤੇ ਨਾ ਹੋਇਆ, ਸੱਚ ਕੀ ਹੈ? ਇਹ ਲੱਭਣ ਵਾਸਤੇ ਫਿਰ ਸਿਧਾਰਥ ਨੇ ਜਦੋਂ ਅਰਥੀ ਵੇਖ ਲਈ ਸੀ ਨਾ, ਮੁੜ ਕੇ ਨੀਂਦ ਨਹੀਂ ਆਈ। ਐਸਾ ਵੈਰਾਗ ਮਨ ਵਿੱਚ ਲੱਗਿਆ, ਸੁੱਤੀ ਪਈ ਜਸ਼ੋਧਰਾ ਰਾਣੀ, ਰਾਹੁਲ ਪੁੱਤ, ਸੁੱਤੇ ਪਏ ਮਾਂ ਪੁੱਤ ਨੂੰ ਛੱਡ ਕੇ, ਐਡਾ ਰਾਜ ਭਾਗ ਛੱਡ ਕੇ ਫਿਰ ਤੁਰ ਪਿਆ। ਰਾਜਕੁਮਾਰ ਸਿਧਾਰਥ ਸੁੱਤਿਆਂ ਪਿਆਂ ਨੂੰ ਛੱਡ ਕੇ ਹੀ, ਆ ਵੀ ਪੜ੍ਹੋ।
ਮਨ ਹੋ ਕੇ ਵੈਰਾਗੀ ਉੱਠ ਚੱਲਿਆ ਜੋਗ ਦੇ ਕਮਾਉਣ ਵਾਸਤੇ। ਹੋ ਕੇ ਵੈਰਾਗੀ ਉੱਠ ਚੱਲਿਆ ਜੋਗ ਕਮਾਉਣ ਵਾਸਤੇ। ਪੜ੍ਹੋ। ਕਮਾਉਣ ਵਾਸਤੇ। ਪੜ੍ਹੋ ਭੈਣੋ।
ਦੂਸਰਾ ਪਾਰਟ ਯਾਹਯਾ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ, ਕਿਉਂਕਿ ਬੜੀ ਹੀ ਅੱਛੀ ਇਹ ਵੀਡੀਓ ਹੈ ਤੇ ਬਹੁਤ ਕੁਛ ਇਹਦੇ 'ਚ ਸਿੱਖਣ ਨੂੰ ਆਪਾਂ ਨੂੰ ਮਿਲੇਗਾ, ਕਿਉਂਕਿ ਇਹ ਜਿਹੜਾ ਕੁਛ ਦੱਸਿਆ ਜਾ ਰਿਹਾ ਨਾ, ਮਹਾਤਮਾ ਗੌਤਮ ਬੁੱਧ ਸਾਹਿਬ ਨਹੀਂ, ਪੂਰੀ ਦੁਨੀਆ 'ਚ ਤੁਸੀਂ ਦੇਖ ਲਓ ਕਿ ਇਹੀ ਰਿਐਲਿਟੀ ਚੱਲ ਰਹੀ ਹੈ।
ਰਿਐਲਿਟੀ ਇਹੀ ਚੱਲ ਰਹੀ ਹੈ, ਇਹੀ ਹਕੀਕਤ ਹੈ ਜ਼ਿੰਦਗੀ ਦੀ, ਜਿਹੜੀ ਉਹ ਉਹਨਾਂ ਨੇ ਬਿਆਨ ਕੀਤੀ ਜਾਂ ਉਹਨਾਂ ਨੇ ਵੇਖੀ।
ਦੂਸਰੀ ਵੀਡੀਓ ਇੱਥੋਂ ਹੀ ਸ਼ੁਰੂ ਕਰਾਂਗੇ। ਇਹ ਤਕਰੀਬਨ 11 ਤੋਂ 12 ਮਿੰਟ ਦੀ ਇਹ ਵੀਡੀਓ ਦੇਖੀ ਹੈ। ਪਾਰਟ 2 ਅਸੀਂ ਲੈ ਕੇ ਆਵਾਂਗੇ। ਅਗਰ ਦੋਸਤੋ ਤੁਹਾਨੂੰ ਪਸੰਦ ਆਇਆ, ਇੱਥੋਂ ਸ਼ੁਰੂ ਕਰਾਂਗੇ, ਕਿਉਂਕਿ ਇਹ ਜਿਹੜੀ ਇਹ ਕਵਿਤਾ, ਕਵਿਤਾ ਜਿਹੜੀ ਕਵਿਤਾ, ਪੋਇਮ ਜਿਹੜੀ ਇਹ ਪੜ੍ਹਦੇ ਨੇ ਨਾ, ਇਹ ਤੇ ਨੀਂਦ ਹੀ ਆ ਜਾਂਦੀ ਹੈ ਇੰਨਾ ਪੜ੍ਹਦੇ ਨੇ।
ਹਾਂ, ਨਜ਼ਮ ਜਾਂ ਕਵਿਤਾ
ਮੈਂ ਅਕਸਰ ਜਾਂ ਮੈਂ ਆਪਣੀ ਦੱਸਾਂ ਕਿ ਮੈਂ ਕਹਿੰਦਾ ਕਿ ਜਦੋਂ ਇਹ ਪੜ੍ਹਦੇ ਹੋਣਗੇ, ਅਕਸਰ ਤਾਂ ਸੌਂ ਜਾਂਦੇ ਹੋਣਗੇ, ਜਿਵੇਂ ਇਹ ਤਰੰਨਮ ਦੇ ਨਾਲ, ਜਿਵੇਂ ਇੱਕ ਸਟ੍ਰੈਟਜੀ ਦੇ ਨਾਲ, ਇੱਕ
ਜਿਸ ਤਰ੍ਹਾਂ ਆਪਾਂ ਦੇਖੀ ਦਾ ਨਾ ਕਿ ਅਕਸਰ ਲੋਕ ਮੇਰੇ ਖਿਆਲ 'ਚ ਨਾ, ਜਿਸ ਤਰ੍ਹਾਂ ਕੈਮਰਾ ਆਵਾਮ ਵੱਲ ਕਰਦੇ ਨੇ, ਬੜੇ ਲੋਕ ਨਾ ਫੀਲ ਕਰ ਰਹੇ
ਫੀਲ, ਮੈਂ ਖੁਦ ਬੜਾ ਫੀਲ ਕਰਨਾ, ਮੈਂ ਤੇ ਖੁਦ ਕਹਿਣਾ ਕਿ ਯਾਰ ਆਹ ਬੜੀ ਕਮਾਲ ਦੀ
ਬੰਦੇ ਅੱਖਾਂ ਬੰਦ ਕਰਕੇ ਉਹ ਚੀਜ਼ ਨੂੰ ਫੀਲ ਕਰਨ ਲੱਗ ਪੈਂਦੇ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾ ਹਿੱਸਾ ਬਿਆਨ ਕੀਤਾ, ਜਿਹਦੇ ਵਿੱਚ ਉਹ ਗੱਲ ਕਰ ਰਹੇ ਸੀ ਕਿ ਤਿੰਨ ਰੰਗ ਨਹੀਂ ਲੱਭਣੇ।
ਬੜਾ ਕਮਾਲ।
ਹੁਸਨ, ਆਪਾਂ ਇਹ ਸੁਣੀ ਦਾ ਕਿ ਹੁਸਨ, ਜਵਾਨੀ ਤੇ ਮਾਪੇ, ਤੇ ਉਹਨਾਂ ਨੇ ਕਿਹਾ ਕੇਸ, ਜਵਾਨੀ ਤੇ ਮਾਪੇ। ਮਤਲਬ ਕਿ ਹੁਸਨ ਜਾਂ ਕੇਸ, ਉਹ ਮਤਲਬ ਕਾਲੇ ਕੇਸ, ਮਤਲਬ ਵਾਲ ਇੱਕ ਵਾਰੀ ਸਫੈਦ ਹੋ ਗਏ ਤੇ ਦੁਬਾਰਾ ਕਾਲੇ ਕਰ ਲਓਗੇ, ਫਿਰ ਉਹ ਸਫੈਦ ਹੀ ਰਹਿਣੇ ਨੇ, ਉਹ ਹੁੰਦੇ ਹੀ ਰਹਿਣੇ ਨੇ।
ਕਾਲੇ,
ਤੇ ਜਵਾਨੀ ਵੀ ਇਹ ਕਿ ਇੱਕ ਵਾਰੀ ਚਲੀ ਗਈ ਤਾਂ ਨਹੀਂ ਲੱਭਦੀ।
ਗੌਤਮ ਬੁੱਧ ਸਾਹਿਬ ਦੇ ਬਾਰੇ ਬਿਆਨ ਕਰ ਰਹੇ ਸੀ ਯਾਹਯਾ, ਉਹਨਾਂ ਦਾ ਇੱਕ ਫਲਸਫਾ ਹੈ ਮਹਾਤਮਾ ਗੌਤਮ ਬੁੱਧ ਸਾਹਿਬ, ਉਹਨਾਂ ਨੇ ਆਖਿਆ ਕਿ ਸਰਵਮ ਦੁੱਖਮ।
ਹਾਂਜੀ।
ਸਰਵਮ ਦਾ ਮਤਲਬ ਮੇਰਾ ਖਿਆਲ ਹੈ ਕਿ ਸਾਰਾ ਕੁਝ।
ਸਾਰਾ ਕੁਝ,
ਤੇ ਸਾਰੀ ਦੁੱਖਮ ਦੁਨੀਆ। ਯਾਨੀ ਕਿ ਸਾਰਾ ਕੁਝ, ਹਰ ਜਗ੍ਹਾ ਤੇ ਦੁੱਖ ਹੀ ਦੁੱਖ ਹੈ।
ਦੁਨੀਆ 'ਚ ਸਿਰਫ ਦੁੱਖ ਹੀ ਹੈ।
ਇਹ ਸਿਰਫ ਇਹ ਉਹਨਾਂ ਦਾ ਇਹ ਫਲਸਫਾ ਨਹੀਂ ਗਾ। ਬਾਬਾ ਗੁਰੂ ਨਾਨਕ ਜੀ ਨੇ ਵੀ ਕਿਹਾ ਕਿ ਉਹ ਮੈਂ ਗਾਲਬਨ ਭੁੱਲ ਰਿਹਾ ਵਾਂ, ਆਪਾਂ ਉਹਦਾ ਟਰਾਂਸਲੇਸ਼ਨ ਕਰਦੇ ਨੇ ਕਿ ਉਹਨਾਂ ਨੇ ਆਖਿਆ ਕਿ ਹਰ ਚੀਜ਼ ਜਿਹੜੀ ਹੈ ਨਾ, ਉਹ ਦੁੱਖ ਹੈ। ਹੁਣ ਕਿਸੇ ਬੰਦੇ ਨੇ ਪੁੱਛਿਆ ਕਿ ਜੀ ਦੁੱਖ ਹੈ ਤੇ ਫਿਰ ਸੁੱਖ, ਤੁਹਾਨੂੰ ਤੁਸੀਂ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਫਿਰ ਖੁਸ਼ੀ ਕਿੱਥੇ ਵੇ, ਸੁੱਖ ਕਿੱਥੇ ਵੇ? ਉਹਨਾਂ ਨੇ ਆਖਿਆ ਕਿ اوہ ختم ہو گیا تے دکھ شروع ہو گیا۔ ہاں جی۔ اوہدی مدت
ایہہ اگے پچھے ہی ਚੱਲ رہے نیں۔ تے جس طرح اسلام چ وی اک وی جیہڑا مسلمان، جیہڑا بندہ نیک اے، رب والا، اوہدے واسطے دنیا قید خانہ اے، اوہدے واسطے مشکل اے۔ مطلب کہ اوہنے رب دی عبادت کرنی ہوندی تے فیر دوسریاں چیزاں اوہنوں اٹریکٹ کردیاں نیں، اٹریکشنز جیہڑیاں اوہدے آلے دوالے گھمدیاں نیں، تے اس لئی اوہدے واسطے قید خانہ، ایہناں توں بچنا اوہدے واسطے مشکل ہو جاندا۔
ਮਹਾਤਮਾ ਗੌਤਮ ਬੁੱਧ ਸਾਹਿਬ ਦੇ ਬਾਰੇ ایہہ ہے کہ اک ਇਸਲਾਮੀ ਸਕਾਲਰ کولوں ਸਵਾਲ کسے نے پچھیا سی کہ کیا اوہ اللہ ਦੇ پیغمبر رہے نیں؟ ہاں جی۔ تے اوہناں نے آکھیا کہ میں ایہناں ਦੇ ਬਾਰੇ نہیں کہہ سکدا، لیکن جس طرح دا اوہناں نے جیون گزاریا نا، اوہ ਰੱਬ ਦੇ ਵਲੀ، ਰੱਬ ਦੇ ਨੇਕ ਬੰਦੇ ਸੀ، کیونکہ کہندے نیں کہ 12 ਸਾਲ اوہ جیہڑے نیں نا، 12 ਸਾਲ اوہناں نے جنگلاں ਦੇ وچ ایدھر اودھر، یعنی کہ سارا لوکاں نوں فیل کیتا، لوکاں دے، حالانکہ بادشاہ اک شہزادہ ہون دے ناطے کیندا دل کردا؟ ہاں جی۔ لیکن اوہ ایہہ فیلنگ محسوس کیتی کہ دنیا چ فیر اینڈ تے اوہناں نے کہیا کہ سروم دکھم۔
ہاں جی، تے ایہہ جیہڑی آپاں ویڈیو دیکھ رہے سی، ایہدے چ ایہہ بیان کر رہے سی کہ بئی کس طرح مہاتما بدھ جیہڑے راجے توں فقیر بنے۔ ہاں۔ تے اگر ایہہ دوستاں نوں پسند آئی اے ویڈیو تے ویڈیو نوں زیادہ لائک کریا جے تے ایہدا دوسرا پارٹ 2 لکھیا جے تے اسیں ایہدا دوسرا پارٹ وی لے کے آواں گے۔
کمنٹ دے وچ پارٹ 2 لکھیا۔
جے اگر تسیں ایتھے تک پہنچے جے تے Channel نوں subscribe کریا جے تے ویڈیو نوں زیادہ توں زیادہ شیئر کریا جے۔ ملاں گے اک نویں ویڈیو نال۔ سانوں دیو اجازت۔ اللہ
نگہبان۔